ਬਾਈ ਗੰਨੇ ਦੀ ਪਰਚੀ ਆ ਗਈ ਲਾਸਟ। ਬੰਦਿਆਂ ਨੇ ਗੈਸ ਲਾਇਆ, ਕਹਿੰਦੇ ਇੱਧਰ ਇੱਧਰ ਵਾਲਾ 110 ਕੁਇੰਟਲ ਹੈ।
ਕੋਈ ਇੰਨਾ ਨਹੀਂ ਹੈਗਾ।
ਕਿੰਨਾ ਇੱਧਰ ਵਾਲਾ?
50, 40, 50। ਪਾਣੀ ਟੂਟੀ ਤੇ ਭਰ ਕੇ ਲੈ ਜਾ।
ਤੇ ਆਹ ਸਾਈਡ
ਆ ਸਾਹਮਣੇ ਆਉਂਦੀ ਨਹੀਂ ਪਾਣੀ।
ਪਹਿਲਾਂ ਚੱਲ ਲਿਆ ਟੂਟੀ ਆ, ਪਾਣੀ ਲੈ ਆ, ਪਾਣੀ ਤਾਂ ਹੈਗਾ।
ਚੱਲ ਆਏ ਮੋਟਰਸਾਈਕਲ ਤੇ ਚੱਲੀਏ। ਮੋਟਰਸਾਈਕਲ ਆਉਂਦਾ ਕਿਸੇ ਨੂੰ?
ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ ਬਾਈ, ਉਹ ਗਾਣਾ ਚੱਲਦਾ ਮਨੇ ਪਰ। ਇਮੀਡੀਏਟਲੀ ਮੇਰਾ ਮੋਟਰਸਾਈਕਲ ਆ ਬੰਦੀ ਸੀ ਬਾਈ, ਸਪਰੇਅ ਕਰਾਉਣੀ ਭਈਏ ਮਿਲ ਗਏ। ਬਾਈ ਗੰਨੇ ਦੀ ਪਰਚੀ ਆ ਗਈ ਲਾਸਟ। ਬੰਦਿਆਂ ਨੇ ਗੈਸ ਲਾਇਆ, ਕਹਿੰਦੇ ਇੱਧਰ ਇੱਧਰ ਵਾਲਾ 110 ਕੁਇੰਟਲ ਹੈ।
ਕੋਈ ਇੰਨਾ ਨਹੀਂ ਹੈਗਾ।
ਕਿੰਨਾ ਇੱਧਰ ਵਾਲਾ?
50, 40, 50। ਪਾਣੀ ਟੂਟੀ ਤੇ ਭਰ ਕੇ ਲੈ ਜਾ।
ਤੇ ਆਹ ਸਾਈਡ
ਆ ਸਾਹਮਣੇ ਆਉਂਦੀ ਨਹੀਂ ਪਾਣੀ।
ਪਹਿਲਾਂ ਚੱਲ ਲਿਆ ਟੂਟੀ ਆ, ਪਾਣੀ ਲੈ ਆ, ਪਾਣੀ ਤਾਂ ਹੈਗਾ।
ਚੱਲ ਆਏ ਮੋਟਰਸਾਈਕਲ ਤੇ ਚੱਲੀਏ। ਮੋਟਰਸਾਈਕਲ ਆਉਂਦਾ ਕਿਸੇ ਨੂੰ?
ਕੋਈ ਭਰ ਲਿਆਓ ਬੰਦਾ ਜਾ ਕੇ।
ਜੱਗੇ ਗੱਲ ਸੁਣ, ਜੱਗੇ ਗੱਲ ਸੁਣ, ਦੋ ਤਿੰਨ ਬਾਲਟੀਆਂ ਪਈਆਂ ਪਰ ਆਪਣੀ ਆਂਟੀ ਨੂੰ ਕਹਿ ਦੀ ਆਹ ਡੋਲ ਚ ਪਾ ਲਿਆ ਬੱਟੇ, ਇਹਨਾਂ ਲੈ ਦੇ ਨਾਲ।
ਬਾਬੇ ਕਿੰਨਾ ਹੋਗਾ? 150 ਕਿਤਨਾ ਗੰਨਾ ਹੋ ਜਾਏਗਾ ਇੱਧਰ ਇੱਧਰ? ਹੁਣ ਤੂੰ ਨਾਲੇ ਕਹਿੰਦਾ 110।
वो तो भराई करना है, छुलाई करने वाले गंदी करेंगे।
250 परी होगा, 250 इसमें।
ਪੱਕਾ? ਜੇ ਘਟ ਗਿਆ
हाँ हाँ।
ला लो ला लो, 250 परी होगा, 250।
ਸ਼ਰਤ ਲਾ ਲਈਏ। ਸਰਦਾਰ ਨੂੰ ਕਹ ਮੁਰਗੇ ਦੀ ਸ਼ਰਤ ਲਾ ਲੈ ਫਿਰ ਇੱਕ ਦੀ, ਕਿ ਦੋ ਮੁਰਗੇ,
ਇੱਕ ਮੁਰਗੇ ਨਾਲ ਕਿਆ ਬਣਨਾ?
ਦੋ ਦੀ ਚਾਹੀਦੀ ਹੈ।
ਇੱਕ ਇੱਕ ਪਸਲੀ ਵੀ ਨਹੀਂ ਆਉਣੀ।
ਹਾਂ, ਲਾਸਟ ਪਰਚੀ ਆ। ਜੱਗਾ ਕਹਿੰਦਾ 200 ਦੇ ਕਰੀਬ ਹੋ ਜਾਣਾ ਬਾਈ, ਵਿੱਚੇ ਉਹ ਪਾ ਕੇ 200 ਟੱਪ ਵੀ ਸਕਦਾ ਏ। ਬਾਕੀ ਪਤਾ ਨਹੀਂ ਬਾਈ 150 ਵੀ ਹੋ ਸਕਦਾ, ਦੇਖਦੇ ਕਿੰਨਾ ਹੁੰਦਾ ਏ। ਕਹੀ ਜਾਂਦੇ ਗੰਨੇ 'ਚ ਵਜਨ ਜ਼ਿਆਦਾ ਜਾਂ ਪਹਿਲਾਂ ਲੈ ਕੇ ਤੇ ਘੱਟੇ ਤਾਂ ਬਾਈ ਵਜਨ ਹੈ। ਬਾਕੀ ਕੰਡਾ ਰਸੂਗਾ ਉੱਥੇ ਜਾ ਕੇ। ਹੁਣ 18 ਫੁੱਟਾ ਟਰਾਲਾ ਲੋਡ ਕਰਨਾ ਬਾਈ ਅੱਜ।
ਹੁਣ ਨਹੀਂ, ਸਵੇਰੇ ਜਾਂ ਆਈ ਤੇ ਜਾਂ ਮਿਲ ਜਾ।
ਆ ਗਾਣੇ ਪਤਾ ਨਹੀਂ ਬਾਈ ਕਿੰਨੇ ਲਾਏ ਵੇ ਆ, ਵਿੱਚ ਖੁਰਚ ਖੁਰਚ ਜੀ ਹੋਈ ਜਾਂਦੀ ਹੈ। ਸਾਗਰ ਦੀ ਵੋਟੀ ਲੈਂਦੀ ਇੰਡੀਕਾ ਚਲਾ ਬਾਈ, ਉਹ ਗਾਣਾ ਚੱਲਦਾ ਮਨੇ ਪਰ। ਇਮੀਡੀਏਟਲੀ ਮੇਰਾ ਮੋਟਰਸਾਈਕਲ ਆ ਬੰਦੀ ਸੀ ਬਾਈ, ਸਪਰੇਅ ਕਰਾਉਣੀ ਭਈਏ ਮਿਲ ਗਏ। ਵਾਹ ਜੀ ਵਾਹ, ਕਹਿੰਦੇ ਬਰੇੜਾ ਮੋਡੀਫਾਈ ਕਰਤਾ, ਚਾਦਰ ਲਵਾਤੀ ਉੱਪਰ। ਮੈਂ ਤਾਂ ਬਾਈ ਸਾਗਰ ਦੀ ਵੋਟੀ ਨੇ ਤਾਂ ਇੰਡੀਕਾ ਚਲਾਈ ਤੀ, ਮਨੇ ਦੀ ਜੇ ਕਿਸੇ ਨੇ ਡਰਾਈਵਰੀ ਸਿੱਖਣੀ ਹੈ ਤਾਂ 4x4 ਆ ਇਹ, ਮੈਂ ਸਿਖਾ ਦੂੰਗਾ ਡਰਾਈਵਰੀ ਮੈਨੂੰ।
ਬਚਾ ਕੇ ਤੁਰਨਾ ਪੈਣਾ।
ਸਾਗਰ ਦੀ ਵੋਟੀ ਨੇ ਤਾਂ ਇੰਡੀਕਾ ਚਲਾਈ ਤੀ, ਇਹ ਤਾਂ ਨਹੀਂ ਚਲਾ ਸਕਦੀ, ਇਹ ਬ੍ਰੇਕ ਨਹੀਂ ਹੈਗੀ ਕਹਿੰਦਾ।
ਇਹਦੀ ਬ੍ਰੇਕ ਨਹੀਂ ਨਾ ਹੈਗੀ।
ਇਹਦਾ ਬਾਈ ਕਿਸਮਤ ਵਾਲਾ ਹੀ ਚਲਾ ਸਕਦਾ ਇਹ, ਜਿੱਧਰ ਨੂੰ ਹੋ ਰਿਹਾ ਸਿੱਧਾ ਉੱਧਰ ਨੂੰ ਹੋ ਜਾਂਦਾ ਇਹ, ਬ੍ਰੇਕ ਘੱਟ ਹੈ।
ਮਨੇ ਦੇ ਬੂਟਿਆਂ ਦਾ ਬਾਈ ਬੰਦੇ ਰੇਟ ਲਾਉਂਦੇ ਫਿਰਦੇ ਐ। ਕੱਲ ਦੋ ਜਾਣੇ ਪਲਟੀਨੇ ਪਰ ਆਏ, ਦੋ ਜਾਣੇ ਬੋਲਟ ਪਰ ਆਏ, ਇੱਕ 70 ਲਾ ਗਏ। ਇਹ ਕਹਿੰਦਾ 180 ਤੇ 5 ਰੁਪਏ ਘੱਟ ਨਹੀਂ ਕਰਨੇ।
10 ਰੁਪਏ ਵੀ ਨਹੀਂ ਕਰਨੇ, 5 ਰੁਪਏ ਤਾਂ ਦੂਰ ਦੀ ਗੱਲ ਆ, 2 ਰੁਪਏ ਵੀ ਨਹੀਂ ਕਰਨੇ
ਹਾਂ, 2 ਰੁਪਏ ਵੀ ਘੱਟ ਨਹੀਂ ਕਰਨੇ। ਕਹਿੰਦਾ ਅੜ ਕੇ ਸੌਦਾ ਕਰਨਾ ਹੈ। ਜੱਕਣਾ ਬਾਈ ਉਹ ਸੌਦਾ ਹੋਏ ਕਰਦਾ ਅਗਲਾ, ਚੱਲ ਹਜ਼ਾਰ ਖੰਡ ਇੱਧਰ ਉੱਧਰ ਕਰ ਲੈਂਦਾ, ਅੜਦਾ ਹੀ ਬਹੁਤ ਹੈ।
ਬਈ। ਅੜਦਾ ਯਾਰ, ਪਤਾ ਏ ਮਿਹਨਤ ਹੈ ਇਹ ਵੀ ਹੁਣ ਯਾਰ, ਲੈਣਾ ਹੀ ਨਹੀਂ ਹੈਗਾ।
ਹਾਂ ਹਾਂ, ਮਨੇ 180 ਦਾ ਰੁਪਈਆ ਘੱਟ ਨਹੀਂ ਲੈਣਾ।
ਖੜੇ ਆ ਤਾਂ ਕਿ ਤੀਆ ਸਾਲੇ ਖਤਮ ਹੋਇਆ, ਚੌਥਾ ਲੱਗਿਆ ਏ।
ਫੇਰ ਉੱਪਰ ਤੇ ਕਹਿੰਦਾ ਲਾਗ ਬਸ ਕਿਹੜੇ ਕੋਈ ਬੂਟੇ ਐ, ਇਹਨੇ ਰੇਟ ਵਧਣਾ ਹੀ ਹੈ।
ਯਾਰ ਮੈਨੂੰ ਇੱਕ ਗੱਲ ਆ, ਕੱਚਾ ਬੂਟਾ ਹਜੇ ਇਹ।
ਹਾਂ
ਉਹ ਦੇਖ ਲਾ ਅਮਰ ਅੰਕਲ ਦਾ ਐਡਾ ਬੂਟਾ ਹੋਇਆ ਵਾ, ਐਡਾ ਵੀਰੇ ਐਡਾ, ਜਾ ਕੇ ਦੇਖ।
ਹਾਂ,
ਹਾਏ ਹਾਏ, ਉਹ ਵੀ ਕੱਚੇ ਆ।
ਉਹ ਵੀ ਨੀ ਵੇਚਦਾ।
ਤੀਆ ਸਾਲ ਹੈ ਨਾ ਬਾਈ,
ਮਨੇ ਮੈਨੂੰ ਲੱਗਦਾ ਵੀ ਤੇਰਾ ਮਿਲ ਜਾਣੇ ਤੈਨੂੰ, ਜਿਹੜੇ ਹਿਸਾਬ ਨਾਲ ਹੁਣ 70 ਵਸੋਈ ਪਹੁੰਚ ਗਈ, ਕੋਈ ਫਰਕ ਨਹੀਂ ਰਿਹਾ।
ਉਹੀ ਆ ਨਾ ਯਾਰ।
ਹਾਂ,
ਮੈਨੂੰ ਤਾਂ ਕੋਈ ਚੱਕਰ ਨਹੀਂ, ਮੇਰੇ ਤਾਂ ਖੜੇ ਆ ਪੈਸੇ, FD ਖੜੀ ਆ ਹੁਣ।
FD ਖੜੀ ਐ।
ਹਾਂ, ਆਪਾਂ ਸਿੱਧੀ ਆ।
ਮਨੇ ਇੱਕ ਗਲਤੀ ਹੋ ਗਈ ਯਾਰ, ਜੇ ਤੂੰ ਕਿੱਲਾ ਲਾ ਦੇਣਾ ਨਾ ਅੱਜ 5 ਲੱਖ ਦਾ ਤਾ ਇਹ।
ਹਾਂ, ਆ ਹੁਣ ਲੱਗ ਲਿਆ ਤੁਹਾਡਾ, ਉਹ ਖੜ ਗਿਆ।
ਹੈ ਨਾ ਨਾ, ਜੇ ਜਰੇ ਮੌਕਾ ਤਾ ਨਾ।
ਮੈਂ ਤੇਰੀ ਮੰਨਦਾ, ਤੁਹਾਡਾ ਸਾਲ ਦਾ ਉਹ ਖੜ ਗਿਆ, ਦੂਏ ਸਾਲ ਮੈਂ ਆ ਗਈ। ਠੀਕ ਹੈ ਜੀ, ਤੁਹਾਡਾ ਹੁਣ ਲਾਤਾ
ਆ ਲਾਤੇ ਬਾਈ ਬੂਟੇ, ਉਹ ਲਾਤੇ, ਕਈ ਤਰ੍ਹਾਂ ਦੇ ਲਾਤੇ, ਜਿਹੜੇ ਬਚੇ ਪਏ ਤੇ ਉਹ ਵੀ ਲਾਤੇ ਘਰ ਨਾ, ਜਿਹੜੇ ਘਰ ਪਏ ਤੇ
ਸਭ ਲੱਗ ਗਏ। ਛੱਤੇ ਵਾਲੇ ਲਾਤਾ, ਉਹ ਪਿੱਛੇ ਸਾਰੇ ਲਾਤੇ।
ਲਾਤੇ। ਚੱਲ ਫੇਰ ਤਾਂ ਠੀਕ।
ਉਹ ਏਰੀਆ ਬੁੱਕ ਕਰ ਦੇਣਾ ਕੱਲ, ਅਗਲੀ ਵਾਰ ਸਾਰੀ ਬੁੱਕ ਕਰ ਦੇਣਾ ਉਹ।
ਮਨੇ ਆਪਣੇ ਕਾ ਤੇ ਇਹ ਇੰਡੀਕਾ ਚੱਲਦੀਆਂ ਸਾਗਰ ਦੀ ਵੋਟੀ ਵਾਲੀਆਂ, ਆਪਣੇ ਦੂਈਆਂ ਕਦੇ ਨਹੀਂ ਚੱਲਦੀਆਂ। ਇਹੀ ਕਾਮਯਾਬ ਇੱਧਰ, ਇਹ ਤੇਲ ਘੱਟ ਖਾਂਦੀ ਐ।
ਬਾਈ ਤੇਲ ਘੱਟ ਖਾਂਦੀ।
ਇਹ ਵੱਢ ਕੇ ਕੌਣ ਗਿਆ ਦਾ?
ਦੇਖ ਬਾਈ, ਕੱਲ ਤਾਂ ਮੈਂ 2 ਦਿਨ ਦਾ ਮੈਂ ਵੱਢ ਲੈ ਗਿਆ ਦਾ।
ਹੂੰ
ਹੁਣ ਕੰਮ ਮੈਂ ਬਿਜੀ ਹੋਏ ਵੇ ਤੇ ਉੱਧਰ ਬਾਈ ਦੇ ਆ ਮੰਮੀ ਵੱਢ ਗਈ ਵਿਚਾਰੀ।
ਹੂੰ ਦਾਤੀ ਗੱਲ।
ਹਾਂ,
ਮਨੇ ਗੰਨਾ ਕਿੱਥੇ ਬੀਜਿਆ ਤੂੰ ਕਹੀ ਜਾਂਦਾ ਉਹੀ ਰੌਲਾ ਪਾਈ ਆ।
ਗੰਨਾ ਉਹ ਬੀਤਾ ਬੀਤਾ।
ਲੈ ਆਹ ਕਿਆਰਾ ਬੂਟੇ ਵਾਲਾ।
ਆਹ ਜਿਹੜਾ ਬੂਟੇ ਤੇ ਗਾਹਾਂ ਪਹਿਲਾਂ ਹੀ ਕਿਆਰੇ ਦੋ ਜਿਹੜੇ ਛੋਟੇ ਬੂਟੇ ਲਾਏ ਆ।
ਹਾਂ, ਉਹ ਅੱਛਾ ਪਰਲੀ ਸਾਈਡ ਪਾਣੀ।
ਹਾਂ, ਪਾਣੀ ਪਾਣੀ ਛੱਡਣਾ ਉਹਨਾਂ ਨੂੰ, ਪਾਣੀ ਛੱਡ ਕੇ ਪਰਾਂ ਕਰਨਾ।
ਅੱਛਾ ਲੈ ਵੀ ਮੁੰਡੇ ਨੂੰ ਸਵਾਦ ਪੈ ਗਿਆ ਹੁਣ ਗੰਨੇ ਦਾ। ਗਾਹਾਂ ਨੂੰ ਇਹਨੇ ਬੀਜ ਤਿਆਰ ਕਰ ਲਿਆ, ਕੀਲਾ ਲਾਊਗਾ ਲੱਗਦਾ।
ਲਾਉਣਾ ਹੀ ਆ ਕੀ ਉਹ ਭੈਣ ਚੋ ਮਰੀ ਜਾਓ ਕਣਕ ਧਾਨਾਂ 'ਚ।
ਹਾਂ ਹਾਂ,
ਗੰਨਾ ਵਧੀਆ
ਗੰਨਾ ਫੇਰ ਵੇਚੂਗਾ ਕਿੱਥੇ?
ਸਾਲ ਵਾਲੇ ਨੂੰ।
ਖੇਤਾਂ ਤੇ ਲੈ ਕੇ ਜਾਂਦੇ ਆ।
ਹੋਰ
ਵਾਹ ਉਹ ਤੇਰੇ
ਅਗਲੇ ਨੇ ਸਿੱਧਾ ਹੀ ਸੌਦਾ ਮਾਰੇ ਕਰਨਾ ਵੀ ਦੱਸੋ ਬਾਈ ਕਿੰਨਾ
ਇਹ ਕੀਲੇ ਦਾ ਹੀ ਕੰਡਾ ਕੁੰਡਾ ਨਹੀਂ ਕਿਰਾਇਆ ਕਰਨਾ।
ਕੰਡਾ ਹੋ ਜਾਏਗਾ ਨਾ
ਵਾਹ ਜੀ ਵਾਹ,
ਵੀ ਆ ਤੁਸੀਂ ਚੱਕਣਾ ਜੀ, ਜਦ ਮਰਜੀ ਚੱਕੋ। ਹੁਣ
ਮੌਸਮ ਬਾਈ ਬਹੁਤ ਵਧੀਆ ਏ। ਬਾਕੀ ਮਨੇ ਨੇ ਸਪਰੇਅ ਲਿਆ।
ਜਿਹੜਾ ਗੰਨਾ ਬੀਜਿਆ ਏ, ਉਹ ਅੰਕਲ ਵਾਲਾ ਬੀਜਿਆ, ਇਹ ਟਾਲ ਵਾਲੇ ਵੀ ਲੈਂਦੇ ਆ, ਮਿੱਲ ਵਾਲੇ ਵੀ ਲੈਂਦੇ ਆ।
ਹਾਂ, ਮਿਲ ਵਾਲੇ ਵੀ। ਬਾਕੀ ਤੁਹਾਨੂੰ ਬਾਈ ਇੱਕ ਹੋਰ ਗੱਲ ਦੱਸਦੇ ਆ, ਮਨੇ ਨੇ ਸਪਰੇਅ ਲਿਆਂਦੀ ਨੂੰ ਹੋ ਗਏ ਬਾਈ 20 22 ਦਿਨ, ਹਲੇ ਤੱਕ ਨਹੀਂ ਕਰੀ ਹੈਗੀ। ਹਲੇ ਕਹੀ ਜਾਂਦਾ ਕੱਲ੍ਹ ਨੂੰ ਕਰਾ ਲੂਗੇ। ਇਹਨੇ ਨੂੰ ਕਣਕ ਵੱਢ ਹੋਣੀ ਮੈਨੂੰ ਲੱਗਦੀ ਜਿੰਨੇ ਨੇ ਕਰਾਉਣੀ ਹੈ।
ਉਹ ਹੋ ਜਾਣੀ ਗੱਲ, ਉਹ ਨਹੀਂ ਹੈਗੀ।
ਹਾਂ ਹਾਂ,
ਟਾਈਮ ਲਵਾ ਦੇਣਾ ਕੱਲ੍ਹ ਨੂੰ ਭਈਆਂ ਦਾ, ਘੰਟਾ ਕੁ ਲਾਉਣਾ ਇਹਨਾਂ ਨੇ।
ਮਨੇ ਆ ਬੂਟੀ ਕਾਤੇ ਹੋ ਗਈ ਯਾਰ ਕਣਕ ਮਾ? ਆਹ ਬਾਥੂ ਜਿਹਾ।
ਇਹ ਤਾਂ ਸਾਲਾ ਚੁੰਗਲਾ ਆ, ਹੋਰ ਕੁਝ ਨਹੀਂ ਹੈਗਾ। ਇਹ ਸਾਲ ਦਾ ਹੋਇਆ ਹੀ ਆ।
ਆ ਦੇਖੋ ਬਾਈ, ਆ ਬੂਟੀ ਜਿਹੀ ਕਿਹੜੇ ਹਿਸਾਬ ਨਾਲ। ਮਨੇ ਤੇਲਾ ਤਾਂ ਨਹੀਂ ਹੈਗਾ ਯਾਰ?
ਯਾਰ ਬਾਈ, ਨਜ਼ਾਰਾ ਆ ਗਿਆ ਐਤਕੀ।
ਕਾਹਦਾ?
ਮੈਂ ਦੇਖਿਆ ਬਾਈ, ਸਵਾਦ ਲਿਆਤਾ ਬਰਸੀਨ ਨੇ।
ਕਾਹਦੇ? ਕਿਆ ਬਰਸੀਨ ਹੈ? ਲੋਕਾਂ ਦਾ ਵੀ ਤਾਂ ਬਰਸੀਨ ਹੈ। ਹਾਂ।
ਮੈਂ ਦੇਖਿਆ, ਇੱਕ ਜਗ੍ਹਾ ਨਾ ਬੀਜੋ।
ਹਾਂ।
ਭੈਣ ਜੋ ਆਹ ਦੇਖ ਲੈ, ਹੁਣੀ ਨਾਲੇ ਵੱਢੇ ਦਾ।
ਇਹ ਖੇਤ ਬਦਲ ਕੇ ਬੀਜਣਾ ਚਾਹੀਦਾ।
ਬਦਲ ਕੇ ਜੀ।
ਜੇ ਇੱਕ ਜਗ੍ਹਾ ਬੀਜੀ ਜਾਵੇ, ਜੰਮਣ ਸ਼ਕਤੀ ਘਟਦੀ।
ਇਹ ਹੁੰਦਾ ਨਹੀਂ, ਆ ਦੇਖ ਲੈ, ਆ ਦੇਖ।
ਹਾਂ, ਕਿਹੋ ਜਿਹਾ ਮੋਟਾ ਪਿਆ ਗੰਡੇ ਵਰਗਾ।
ਫਾਇਦਾ ਬਾਈ ਇਹਦਾ ਹੀ ਆ।
ਮੈਂ ਸੱਚੀ ਦੱਸੀ, ਕੋਈ ਦਾਰੂ ਸਪਰੇਅ ਕਰੀ ਤੀ?
ਕੁਛ ਨਹੀਂ ਕਰਿਆ।
ਇਹਨੇ ਕਰਨੀ ਹੈਗੀ ਤੀ। ਹਾਂ।
ਮੈਂ ਤੈਨੂੰ ਦੱਸਦਾ, ਮੈਂ ਤਾਂ ਹੁਣ ਸਾਲਾ ਪਾਣੀ ਲਾਉਣ ਨੂੰ ਬੈਠਾ ਇਹਨੂੰ।
ਨਹੀਂ, ਮੈਨੇ ਦਾਰੂ ਸਪਰੇਅ ਹੋ ਜਾਂਦੀ ਨਾ।
ਕਰਦੇ ਆ ਲੋਕ।
ਤਕੜਾ ਹੁੰਦਾ ਨਾ, ਉਹਨੂੰ ਵਾਧਾ ਛੇਤੀ ਹੈ।
ਯਾਰ ਕਹਿੰਦੇ ਸਿਆਲ 'ਚ ਹੁੰਦੀ ਆ ਉਹ।
ਹਾਂ।
ਸਿਆਲ 'ਚ ਜਿੱਕਣਾ ਉਹ ਉੱਠਦਾ ਨਹੀਂ ਬਰਸੀਨ, ਉਹਨੂੰ ਕਰਦੇ ਆ।
ਹਾਂ, ਫਿਰ ਉਹ ਡੋਜ਼ ਮਾਰਦੀ ਹੈ,
ਡੋਜ਼ੇ ਮਾਰਦੀ ਕਾਂ ਦੀ, ਗਰਮੀ ਕਰ ਦਿੰਦੀ ਆ।
ਉੱਪਰ ਚੱਕ ਦਿੰਦੀ ਹੈ।
ਹਾਂ।
ਮਨੇ ਦੋ ਦਿੰਦੇ ਆ।
ਦੋ ਦੋ ਦਿਨ ਕੋਈ ਰਿਹਾ, ਹਿਸਾਬ ਨਹੀਂ ਰਿਹਾ ਹੁਣ।
ਹਾਂ,
ਹੁਣ ਤਾਂ ਸਿੱਧਾ ਹੀ ਚੱਲ ਰਿਹਾ ਦੜਾ ਹੀ।
ਮੈਂ ਕਹਿੰਦਾ ਨਿਰੇ ਆਹੀ ਪਾਉਂਦਾ ਤੂੰ।
ਦੜਾ ਹੀ ਚੱਲ ਰਿਹਾ। ਦੋ ਦਿਨ ਵਾਲਾ ਖਤਮ ਹੋ ਗਿਆ ਕੰਮ ਹੁਣ।
ਚੱਲ
ਹੁਣ ਤਾਂ ਆਹ ਦੇਖ, ਆਹ ਵੱਢਣਾ ਉਹ ਕਿਆਰਾ ਤਿਆਰ ਹੈ, ਆਹ ਜਵੀ ਤਿਆਰ ਆ ਆਪਣੀ।
ਮਨੇ ਇੱਕ ਦੇਖਿਆ ਮੈਂ ਹੁਣ ਆਪਣੇ ਦੂਏ ਖੇਤ ਮੈਂ ਜਾ ਕੇ ਆਇਆ, ਸੂਏ ਪਰ ਵਾਲੇ ਮੈਂ ਦੇਖ ਲਾ, ਉੱਥੇ ਕਣਕ ਨੂੰ ਅਸੀਂ ਪਾਣੀ ਵੀ ਲਾਇਆ, ਮੀਂਹ ਵੀ ਪਿਆ, ਮੀਂਹ ਵੀ ਪੈ ਲਿਆ, ਪਾਣੀ ਫੇਰ ਮੰਗਣ ਲੱਗ ਗਈ ਆ।
ਮੈਂ ਵੀ ਪਾਉਣ ਲੱਗਿਆ, ਮੈਂ ਵੀ ਲਾ ਦੇਣੇ ਕੱਲ ਨੂੰ।
ਹਾਂ ਭਾਈ, ਕਣਕਾਂ ਦੁਬਾਰਾ ਤੇ ਪਾਣੀ ਮੰਗਣ ਲੱਗ ਗਈਆਂ, ਮੈਂ ਹੁਣੇ ਜਾ ਕੇ ਆਇਆ।
ਮੈਂ ਆਹ ਛੋਟੀ ਕਣਕ ਨੂੰ ਲਾਉਣਾ ਸਾਰੀ ਨੂੰ, ਛੋਟੀ ਨੂੰ।
ਹਾਂ, ਨਹੀਂ ਮੰਗਦੀ ਆ ਨਾ, ਇੱਕ ਹਵਾ ਤੇ ਡਰ ਲੱਗਦਾ ਏ।
ਹਾਂ, ਹਵਾ ਕਰਕੇ ਰੁਕਿਆ ਹੋਇਆ ਮੈਂ ਨਾ।
ਹਾਂ, ਵੀ ਕਿਤੇ ਗਿਰ ਨਾ ਜਾਵੇ, ਕਿਉਂਕਿ ਬਾਈ ਜਿਹਦੀਆਂ ਗਿਰ ਗਈਆਂ ਦੇਖ ਕੇ ਡਰ ਲੱਗਦਾ ਏ।
ਇੱਕ ਮੀਂਹ ਵੀ ਦੱਸਿਆ ਵਾ ਕਹਿੰਦੇ, ਇੱਕ ਮੀਂਹ ਵੀ ਦੱਸਿਆ ਵਾ।
ਉਹ ਮੀਂਹ ਕਿੱਥੇ ਪੈਣੇ ਯਾਰ।
ਉਹ ਮਜ਼ਾਕ ਨਹੀਂ ਕਰਦਾ, ਦੱਸਿਆ ਵਾ।
ਹਾਂ,
ਮੈਂ ਕਿਹੜਾ ਤੈਨੂੰ ਮਜ਼ਾਕ ਕਰ ਰਿਹਾ।
ਨਾ ਪੈ ਜਾਊਗਾ।
ਪਰ ਯਾਰ ਉਦਣ ਪੈ ਗਿਆ, ਉਦਣ ਦੱਸਿਆ ਤਾਂ।
ਮਨੇ ਕੀ ਕਰਦਾ ਇਹ?
ਇਹ ਇੱਕਣੀ ਕਰਦੀ ਆ।
ਲੈ ਬਾਈ, ਗੱਡੀ ਕਿਹੜੇ ਹਿਸਾਬ ਨਾਲ ਲੋਡ ਕਰ ਲਈ, ਲੈ ਦੱਬਦਾ ਕਿਤੇ। ਲਓ ਜੀ ਬਾਈ, ਪਿੰਡ ਵਾਲੀ ਕਣਕ ਵੱਲ ਪਹੁੰਚੇ ਆ ਤੇ ਕਰੋ ਵਿਊ ਚੈੱਕ ਬਾਈ ਇੱਧਰਲਾ ਵੀ ਕਣਕ ਦਾ। ਤਕਰੀਬਨ ਬਾਈ ਦਾਣਾ ਜਿਹਾ ਬਣ ਗਿਆ ਵਿੱਚ, ਹੁਣ ਥੋੜਾ ਜਿਹਾ ਦੁੱਧ ਜਿਹਾ ਰਹਿ ਗਿਆ, ਬਾਕੀ ਤਾਂ ਕਿਆੜਾ ਜਿਹਾ ਹੋਣ ਲੱਗ ਗਿਆ। ਕਣਕ ਚੈੱਕ ਕਰ ਸਕਦੇ ਬਾਈ ਤੁਸੀਂ, ਲੱਕ ਦੇ ਬਰਾਬਰ ਪਹੁੰਚੀ ਵੀ ਹੈ। ਸਾਰੀਆਂ ਕਣਕਾਂ ਬਾਈ ਹਾਲ ਦੀ ਘੜੀ ਵਧੀਆ ਏ। ਜਿੱਧਰ ਨੂੰ ਵੀ ਦੇਖਦੇ ਬੱਲੇ ਬੱਲ ਆਈ ਵੀ ਹੈ। ਜਿਹਦੇ ਮਾਂ ਗੁੱਲੀ ਡੰਡਾ ਬਾਈ, ਉਹਦੇ ਮਾਂ ਥੋੜ੍ਹੀਆਂ ਜਿਹੀਆਂ ਘੱਟ ਦਿਖਦੀ ਆ। ਜਿੱਦਾਂ ਜਿਹੜੀਆਂ ਸਾਫ਼ ਕਣਕਾਂ, ਜਿਹਦੇ ਮਾਂ ਨਹੀਂ ਗੁੱਲੀ ਡੰਡਾ ਹੈਗਾ, ਉੱਥੇ ਫਿਰ ਨਿਰੀ ਕਣਕ ਹੀ ਦਿਖਦੀ ਬਾਈ, ਬੱਲੇ ਹੀ ਬੱਲਾ।
ਬਾਈ ਕਾਲੇ ਇਹਨਾਂ ਨੇ ਸਪੀਡ ਤਾਂ ਬਹੁਤ ਖਿੱਚੀ ਐ। ਫਰਸ਼ ਪਤਾ ਨਹੀਂ ਰਾਤੇ ਪਾ ਕੇ ਤੇ ਪਤਾ ਨਹੀਂ ਅੱਜ ਪਾਇਆ ਏ।
ਅੱਜ ਪਾਇਆ ਜੀ ਸਵੇਰੇ। ਅੱਜ ਸਵੇਰੇ ਮੁਕੰਮਲ ਹੋ ਗਿਆ ਜੀ।
ਕਾਲੇ, ਸੱਚੀ ਦੱਸੀ, ਸ਼ਿਵਰਾਤਰੀ ਨੂੰ ਘੋਟਾ ਪੀਤਾ ਕਿ ਨਹੀਂ?
ਹਾਂਜੀ। ਖੀਰ ਖਾਧੀ ਸੀ ਜੀ ਬੇਲਾ ਚੌਂਕ।
ਬੇਲਾ ਚੌਕ ਖੀਰ ਖਾਧੀ ਏ, ਘੋਟਾ?
ਹਾਂ ਜੀ, ਘੋਟਾ ਨਹੀਂ ਪੀਤਾ ਜੀ।
ਹਾਂ, ਪੀਣਾ ਤਾਂ ਯਾਰ।
ਹਾਂਜੀ। ਨਹੀਂ ਕਦੇ ਨਹੀਂ।
ਇੱਕ ਬੰਦਾ ਕਹਿੰਦਾ ਬਾਈ ਮੈਂ ਘੋਟਾ ਪੀ ਲਿਆ, ਕਹਿੰਦਾ ਮੈਂ ਹਸੀ ਹੋ ਗਿਆ, ਇਹ ਵੀ ਚੱਕਰ ਹੋ ਜਾਂਦਾ ਬਾਈ।
ਹਾਂ ਜੀ, ਮੇਰੇ ਖੀਰ ਮੈਂ ਦੋ ਕੁ ਕੌਲੀਆਂ।
ਹਾਂ ਜੀ ਹਾਂ ਭਾਈ। ਜਿਹੜਾ ਹੱਸੀ ਗਿਆ ਉਹ ਹੱਸੀ ਗਿਆ, ਜਿਹਦੀ ਜਿੱਧਰ ਸੁਰਤੀ ਲੱਗ ਗਈ।
ਹਾਂ, ਬੋਦਰ ਹੋ ਜਾਂਦਾ ਹੈ।
ਹਾਂ ਜੀ,
ਆਹ ਟਰੈਕਟਰ ਜਿਵੇਂ ਖੇਤ ਵਾਹੁੰਦਾ ਏ,
ਹਾਂ,
ਇਹਨੇ ਖੇਤੇ ਬਾਈ ਜਾਣਾ।
ਇਹਨੇ ਖੇਤੇ ਵਾਹੀ ਜਾਣਾ ਫਿਰ ਇਹਨੇ ਜਿੱਕਣਾ ਹੁੰਦਾ।
ਇਹ ਚੱਕਰ ਹੈ ਜਿਹੜੇ ਬੰਦੇ ਨੂੰ ਬੰਦਾ ਲੱਗ ਗਿਆ।
ਜਿਹੜਾ ਸੋ ਗਿਆ ਸਮਝ ਲਾ ਉਹਦਾ ਮੰਜਾ ਉੱਪਰ ਥੱਲੇ ਹੋ ਗਿਆ।
ਬੱਲੇ, ਫਿਰ ਦੂਏ ਦਿਨ ਉੱਠੂਗਾ ਹੈ।
ਮੈਂ ਬੇਲਾ ਚੌਂਕ ਜੀ ਦੋ ਕੁ ਖੀਰ ਦੀਆਂ ਕੌਲੀਆਂ ਖਾਧੀਆਂ ਜੀ।
ਹਾਂ, ਦੂਏ ਦਿਨ।
ਡਿਸਪੋਜ਼ਲ ਮੈਂ ਕੌਲੀਆਂ ਪਾ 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 ਦਿੰਦੇ ਤੇ ਜੀ, ਉਹ ਮੇਰੀਆਂ ਅੱਖਾਂ ਜਿਹੀਆਂ ਮੀਚ ਹੋਈ ਗਈਆਂ ਜੀ।
ਆਦਾ ਕਿੱਲਾ ਕਰਤਾ ਉਸਨੇ ਤੇ।
ਹਾਂ, ਬਾਅਦ ਲਾ ਖੀਰ ਮੈਂ ਵੀ ਘੋਟਾ ਪਾਤਾ ਉਹਨਾਂ ਨੇ ਜਿਹੜਾ।
ਹਾਂ, ਖੀਰ ਕਿਆ ਪਤਾ ਜੀ ਖੀਰ ਪਾ ਦੀ ਜੀ।
ਪਾਣੀ ਕਮ ਰੱਖਣਾ।
ਬਾਈ ਨੇਰੂ ਪੈ ਗਿਆ ਇਹਦੇ ਪਰ।
ਹਾਈ ਹਾਈ ਕਰਨਾ ਪਈ।
ਇਹ ਫਾਈਨਲ ਹੋ ਗਈ ਹੈ।
ਫੈਨ ਹੋ ਗਿਆ ਜਿੱਥੇ ਦਿਖਾਈ ਪੈਰ ਕਰਦਾ।
ਆ ਫਾਰਮ ਵਾਲਾ ਬਾਈ ਫਰਸ਼ ਵਾਲਾ ਫਾਈਨਲ ਹੋ ਗਿਆ ਇਹਨਾਂ ਦਾ ਵਿਚਾਰਿਆਂ ਦਾ। ਕੰਮ ਹਲੇ ਬਹੁਤ ਪਿਆ, ਹਲੇ ਸਾਡਾ ਜਾਲ ਲੱਗਣੇ ਨੂੰ ਪਏ ਆ, ਟੀਨਾਂ ਪਈਆਂ, ਭਾਂਡੇ ਢਿੰਡੇ ਆਉਣੇ ਆ। ਕਾਲੇ ਕਿੰਨੇ ਭਈਏ ਰੱਖੋ ਜੂਗੇ ਜੇ ਮੈਂ ਰੱਖੀਏ?
ਇਹਦੇ ਪਾਣੀ ਆ ਜਾਣਾ ਜੀ 400-500 ਜੀ।
400-500 ਬਈ ਐ ਜਿੱਕਣਾ ਦਿੱਲੀ 'ਚ ਜੇ ਖੁੱਲੇ ਛੱਡ ਦਈਏ
ਹਾਂਜੀ, ਖੁੱਲੇ
ਹਾਂ ਹਾਂ,
ਜਾਂ ਮੋਟਰ 'ਚ 10 ਆ ਸਕਦੇ ਆ।
ਜਾਂ ਮੋਟਰ 'ਚ 20-20, 10-10 ਰਹਿ ਲੈਂਦੇ ਆ। ਇਹਦਾ ਫੇਰ ਦੇਖੋ ਜੀ ਕਿੰਨਾ ਖੁੱਲਾ ਜੀ।
ਬੱਲੇ ਬੱਲੇ ਬਾਈ, ਗੜਾਸੀ ਚੱਲੂਗੀ।
ਚੱਲੂ ਚੱਲੂ।
ਮੈਂ ਕਹਿੰਦਾ ਰਜਾਈ ਲੈਣ ਦੀ ਵੀ ਲੋੜ ਨਹੀਂ ਜੇ 500 ਭਈਏ ਛੱਡਤਾ ਵਿੱਚ,
ਨਾ ਲੋੜ ਨਹੀਂ ਹੈਗੀ ਜੀ।
ਨਾ, ਲੋੜ ਹੀ ਨਹੀਂ ਹੈ।
ਇੰਨਾ ਨਿੱਘ ਹੋ ਜਾਣਾ।
ਹਾਂਜੀ, ਇੰਨਾ ਪੈ ਜਾਣੀ ਇਹ ਪੈਸਾ ਜ਼ਿਆਦਾ ਹੀ ਹੋ ਜਾਣਾ ਜੀ।
ਸਿਆਲ ਦੇ ਵਿੱਚ ਤਾਂ ਊਂ ਨੀ ਰਜਾਈ ਲੈਣ ਦੀ ਲੋੜ ਫਿਰ ਇਹਨਾਂ ਨੂੰ।
ਇਹ ਤਾਂ ਹੈ। ਕਾਲੇ ਯਾਰ ਮੇਰਾ ਮੋਟਰਸਾਈਕਲ ਉਰੇ 30 ਰੁਪਏ ਦੇ ਵਿੱਚ ਦੋ ਗੇੜੇ ਲਾਉਂਦਾ ਏ।
30 ਰੁਪਏ ਦੇ ਦੋ ਗੇੜੇ ਲਾਉਂਦੇ ਜੀ। ਫਿਰ ਤੁਹਾਡਾ ਮੋਟਰ 80 ਦੇ ਪਲੱਸ ਹੁੰਦਾ ਜੀ।
ਹਾਂ ਵਿੱਕੀ ਬਾਈ, ਵਿੱਕੀ ਬਾਈ ਵਾਲਾ
ਉਹ ਚਾਰਜਿੰਗ ਵਾਲੀ ਸਕੂਟਰੀ ਹੈ ਜੀ ਬਾਈ ਕੋਲ ਜੀ, ਬਾਬਾ ਜੀ ਕੋਲ।
ਉਹ ਫ੍ਰੀ ਸੇਵਾ ਏ।
ਨਹੀਂ ਜੀ, ਉਹ ਵੀ ਕਹਿ ਲਓ ਵੀ ਖਾ ਲੈਂਦੀ ਹੋਣੀ, ਕਹਿ ਲਓ ਵੀ ਬਿਜਲੀ 10 ਕੁ ਰੁਪਏ ਦੀ ਬਿਜਲੀ।
ਨਹੀਂ ਬਿਜਲੀ ਨਹੀਂ, ਹਲੇ 600 ਯੂਨਿਟ ਫ੍ਰੀ ਆ, ਹਲੇ ਨਹੀਂ ਖਾਂਦੀ ਹੋਣੀ।
ਹਜੇ ਨਹੀਂ ਖਾਂਦੀ।
ਅੱਛਾ ਜੀ।
ਲੌਂਗ ਨੂੰ ਨਹੀਂ ਫਾਇਦਾ ਹੈ ਬਾਈ,
ਲੌਂਗ ਨੂੰ ਜੀ।
ਆਇਆ ਜੇ ਜਾਣਾ ਹੋਵੇ ਬੰਦੇ ਨੂੰ ਚਾਰਜ ਜੇਬ ਤੇ ਪਾ ਕੇ ਪਾਉਣਾ ਪੈਣਾ ਜਾ ਕੇ ਤੇ ਘੰਟਾ 2 ਘੰਟੇ ਨੂੰ ਚਾਰਜ ਲਾ ਕੇ ਬਹਿਣਾ ਪੈਣਾ ਕਿਤੇ ਹੋਟਲ ਦੇ।
ਚਾਰਜ ਜੇਬ ਚ ਲੈ ਕੇ ਜਾਣਾ ਪੈਣਾ ਹੈ। ਫੇਰ ਕੰਮ ਲੋਟ ਆਉਣਾ ਹੈ।
ਫੇਰ ਕੰਮ ਲੋਟ ਆਉਣਾ।
ਫੇਰ ਤਾਂ ਟੈਂਟ ਨਾਲ ਲੈ ਕੇ ਜਾਣਾ ਪੈਣਾ ਕਾਲੇ ਹੈ।
ਟੈਂਟ ਨਾਲ ਜੀ ਪੰਜ।
ਇਹਨਾਂ ਦਾ ਬਾਈ ਕੰਮ ਚੱਲਦਾ ਵਿਚਾਰਿਆਂ ਦਾ ਜੋਰਾਂ ਦਾ। ਧੁੱਪ ਤਾਂ ਇੰਨਾ ਕਰਦੀ
ਆਈ।
ਕਰਦੀ ਤੀ ਜੀ, ਦੁਪਹਿਰੇ ਨੂੰ ਕਰਦੀ ਆ ਜੀ।
ਧੁੱਪਾਂ
ਧੁੱਪਾਂ, ਹਾਂ ਹੀ ਹਾਂ, ਲੱਗਦੀ ਦੁਪਹਿਰ ਨੂੰ।
ਧੁੱਪਾਂ ਨੂੰ ਲੱਗਦੀ ਜੀ।
ਬਾ ਹੁਣ ਤਾਂ ਟੀ-ਸ਼ਰਟਾਂ ਜਾਣ ਵਾਲਾ ਕੰਮ ਹੋ ਗਿਆ।
ਟੀ-ਸ਼ਰਟਾਂ ਪਾਉਣੇ ਵਾਲਾ ਕੰਮ ਹੋ ਗਿਆ। ਮੈਂ ਤਾਂ ਕੱਢ ਲਈਆਂ ਬਾਈ, ਆ ਦੇਖ ਲੈ।
ਹਾਂ ਜੀ ਹਾਂ।
ਉਹ ਆ ਦੇਖ ਲੋ ਕਿੰਨੀ ਛੇਤੀ ਸੁੱਕ ਗਿਆ ਬਾਈ ਜਿਹੜਾ ਤੁਸੀਂ ਪਾਇਆ ਅੱਜ, ਧੁੱਪ ਦਾ ਅਸਰ ਆ।
ਹਾਂ ਜੀ ਹਾਂ ਜੀ।
ਬੰਦਾ ਇੱਕੇ ਰਹਿ ਗਿਆ ਤੁਹਾਡੇ ਕੋਲ, ਕਿਆ ਗੱਲ ਹੈ?
ਇਹ ਬੰਦਾ ਜੀ ਦੋ ਉਧਰ ਪਿੰਡ ਵੀ ਕੰਮ ਚੱਲ ਰਿਹਾ ਜੀ, ਘਰਾਂ ਜੀ ਬਜਰੀ ਬੁਜਰੀ ਦਾ ਕਰਨਾ ਜੀ, ਕਹਿੰਦੇ
ਹਾਂ,
ਇਹ ਮੇਰੇ ਨਾਲ ਤਾਂ ਮਿਸਤਰੀ ਨਾਲੇ ਦੋ ਬੰਦੇ ਬਹੁਤ ਆ ਨਾ।
ਫਰਸ਼ ਫੁਰਸ਼ ਪਾਉਣੇ ਜੀ।
ਮਿਸਤਰੀ ਕੇ ਦੋ ਬੰਦੇ ਬਹੁਤ ਹੈ।
ਹਾਂ ਜੀ, ਦੋ ਬੰਦੇ ਜੀ।
ਸਵੇਰੇ ਤਾਂ ਜ਼ਿਆਦਾ ਤੇਜ਼ ਫਰਸ਼ ਪਾਇਆ ਕਾਲੇ।
ਹਾਂ ਜੀ, ਸਵੇਰੇ ਫਿਰ ਕੰਮ ਜੋਰਾਂ ਨਾਲ ਚੱਲਦਾ ਤਾ ਜੀ, ਚੰਗਾ ਖਿੱਚਿਆ ਜੀ ਫਿਰ ਕੰਮ।
ਹਾਂ, ਫੇਰ ਇਹ ਚੱਲ।
ਕਾਲੇ ਆ ਟਰਾਲੇ ਦੀ ਜਾਨ ਲੈ ਕੇ ਤੁਸੀਂ, ਮੇਰੇ ਤਾਂ ਨੀ ਵਿੱਚ ਬਜਰੀ ਵੀ ਰੱਖ ਲਈ, ਕਿਆ ਕਿਆ ਕਰਿਆ ਵੇ, ਧੋਣਾ ਵੀ ਪੈਣਾ ਬਾਅਦ ਮਾ ਇਹ।
ਪਤਾ ਨਹੀਂ ਜੀ, ਇਹਦਾ ਮਿਕਸ ਚੱਲਦਾ ਜੀ ਕੰਮ। ਪਹਿਲਾਂ ਬਜਰੀ ਨੂੰ ਲੱਗੇ ਰਹੇ, ਪਹਿਲਾਂ ਬਜਰੀ ਢੋਈ ਆ ਜੀ, ਕਹਿੰਦੇ ਬਜਰੀ ਗੇਰ ਦੋ, ਬਜਰੀ ਵਿਚਾਰੀ ਕਿਤੇ ਖਾਲੀ ਵਿੱਚੇ ਪਈ ਹੈ ਜੀ।
ਬਾਈ ਮਿਸਤਰੀ ਕਾਰੀਗਰ ਆ, ਕੋਰਾਂ ਐਨ ਇੱਕ ਨੰਬਰ ਲਾਈਆਂ ਦੇਖੋ।
ਕੋਰਾਂ ਅਸੀਂ ਧਾਰ ਲਾਈ ਹੈ ਜੀ, ਕੋਰਾਂ ਧਾਰਾਂ ਲਾਈਆਂ ਜੀ, ਦੇਖੋ ਜੀ।
ਲਓ ਜੀ ਬਾਈ, ਜਿਹੜੀ ਉਹ ਝੁੰਗੀ ਐ, ਝੁੰਗੀ ਆਪਣਾ ਸਾਥ ਛੱਡ ਗਈ।
ਅੱਜ ਛੱਡ ਗਈ ਉਹ।
ਛੱਡ ਗਈ ਕਿ ਬਾਪੂ ਦਾ ਕਮਰਾ ਅੰਦਰ ਆ ਗਿਆ ਹੁਣ?
ਬਾਪੂ ਦਾ ਕਮਰਾ ਅੰਦਰ ਆ ਗਿਆ।
ਹਾਂ।
ਇਹ ਅੱਜ ਮੈਨੂੰ ਲੱਗਦਾ ਸ਼ਾਮ ਤੱਕ ਜਾਊਗੀ ਇਹ।
ਇੱਕ ਗੱਲ ਹੈ ਬਾਈ, ਜਿਹੜੀ ਸਾਡੀ ਇੱਧਰ ਮੋਟਰ ਹੈ ਪਿੰਡ ਵਾਲੀ, ਕਾਲੇ ਦੇ ਤੇ ਮੈਂ ਕਹਿੰਦਾ ਜਾਂ ਕੱਪੜਾ ਬੰਨ੍ਹ ਕੇ ਅੱਖਾਂ 'ਤੇ ਛੱਡ ਦੋ ਇਹਨੇ ਤਾਂ ਵੀ ਪਹੁੰਚ ਜਾਣਾ ਇੱਥੇ। ਭੇਤ ਪੈ ਗਿਆ ਇਹਨੂੰ ਹੁਣ। ਭੇਤ ਪੈ ਗਿਆ ਕਾਲੇ ਮੋਟਰ ਦਾ ਇੱਧਰਲੀ ਦਾ।
ਕਾਹਦਾ ਜੀ? ਮੋਟਰ ਦਾ ਜੀ?
ਹਾਂ, ਇੱਕ ਮਹੀਨਾ ਹੋ ਗਿਆ ਆਉਂਦੇ ਨੂੰ, ਹੁਣ ਤਾਂ ਅੱਖਾਂ ਬੰਨ੍ਹ ਕੇ ਛੱਡ ਦੇਵੇ ਤਾਂ ਵੀ ਆ ਜਾਊਗਾ। ਸਵੇਰੇ ਬਾਈ ਇਹ ਮੋਟਰ ਸਕੂਟਰੀ 'ਤੇ ਪਾਈਪ ਲੱਦੀ ਆਵੇ, ਕੋਲ ਨੂੰ ਲੰਘਿਆ, ਆਵਾਜ਼ ਵੀ ਨਹੀਂ ਆਈ। ਮੈਂ ਕਿਹਾ ਇਹ ਕਿੱਧਰ ਤੇ ਆ ਗਏ ਆ? ਨਹੀਂ ਹੈ।
ਅੱਗੇ ਆ ਗਏ ਜੀ, ਪੈਪ ਗਿਰ ਗਿਆ, ਪਿੱਛੇ ਫੜਨ ਵਾਲਾ ਬੰਦਾ ਨਹੀਂ ਤਾਂ ਜੀ, ਕੋਈ ਲੋਟ ਨਹੀਂ ਆਇਆ ਮੇਰੇ ਤੇ ਪੈਪ ਇਕੱਲੇ ਤੇ।
ਕਾਲੇ ਗੁੰਮ ਜੀ ਸਕੂਟਰੀ ਲਈ ਫਿਰੇ, ਦੱਸ ਆਵਾਜ਼ ਵੀ ਨਾ ਕਰੇ।
ਆਵਾਜ਼ ਵੀ ਨਹੀਂ ਕਰਦੀ।
ਕਿਹੜਾ ਹਾਰਨ ਫਸਦਾ? ਫਸਦਾ ਹਾਰਨ ਫਸਦਾ?
ਹਾਰਨ ਫਸਦਾ, ਫਸੇ ਤੇ ਪੀਂ ਕਰੀ ਗਈ।
ਕੱਢਣਾ ਪੈਂਦਾ ਫਿਰ।
ਉਹ ਫਿਰ ਆਏ ਪਿੱਛੇ ਨੂੰ ਖਿੱਚਿਆ ਬਟਨ ਜਿਹਾ।
ਟਰੈਕਟਰ ਵਾਲੇ ਕੰਮ ਆ, ਚੋਕ ਜੀ ਬੰਦ ਕਰਨਾ ਪੈਂਦਾ।
ਹਾਂ, ਚੋਕ ਜੀ ਆਏ ਟੈਂਪੂ ਵਾਂਗੂ ਖਿੱਚਦੇ ਫੁੱਲਾ ਜਿਹਾ।
ਮੈਂ ਮਾੜਾ ਜਿਹਾ ਕੱਢਾਂ ਸਕੂਟਰੀ, ਸਾਰੇ ਨੂੰ ਆਉਂਦੀ ਵੀ ਲਈ ਆਉਂਦਾ।
ਇਹ ਤਾਂ ਹੈ।
ਖਰ ਐਂ ਕਰਦੀ ਆਵਾਜ਼ ਇਹਦੀ।
ਪਰ ਐਵਰੇਜ ਬਹੁਤ ਆ ਉਹਦੀ।
ਕਾਲੇ ਇੱਕ ਹੈ ਬਾਈ, ਤੁਸੀਂ ਫਰਸ਼ ਜਿਹਾ ਪਾ ਲਿਆ, ਹੁਣ ਕਹਿੰਦੇ ਮੀਂਹ ਜਿਹਾ ਦੱਸਿਆ ਪਿਆ, ਉਹ ਤੇ ਪਹਿਲਾਂ ਤੁਹਾਡਾ ਪੱਕ ਜਾਣਾ ਇਹ।
ਇਹ ਪੱਕ ਗਿਆ ਨਾ?
ਹਾਂ ਕਿ ਨਹੀਂ ਬਾਈ, ਚਾਦਰਾਂ ਤੁਸੀਂ ਪਾਉਣੇ ਕਿ ਹੋਰ ਬੰਦੇ ਉਹ?
ਇਹ ਦੂਏ ਆ ਜੀ, ਆਪਣੇ ਵੈਲਡਿੰਗ ਵਾਲੇ ਜੀ।
ਵੈਲਡਿੰਗ ਵਾਲੇ। ਤੁਹਾਡਾ ਕੰਮ ਕਿਆ ਰਹਿ ਗਿਆ ਹੁਣ?
ਸਾਡਾ ਕੰਧ ਰਹਿ ਗਈ।
ਕੰਧ ਰਹਿ ਗਈ ਜੀ।
ਅੰਦਰ ਆਪਣਾ ਬਾਥਰੂਮ ਆ।
ਬਾਥਰੂਮ ਆ।
ਬਾਕੀ ਕੱਲ੍ਹ ਨੂੰ ਤੇ ਘੋਲੂਆ ਪਾਉਣਾ, ਕੱਲ੍ਹ ਦੀ
ਕੱਲ੍ਹ ਨੂੰ ਘੋਲੂਆ, ਇੱਕ ਵਾਰੀ ਘੋਲੂਆ ਹੋਰ ਪਾਉਣਾ ਜੀ ਇਹਦੇ ਪਰ।
ਪੱਧਰਾ ਕਰੂਗੇ ਹਲੇ?
ਹਾਂ, ਹਜੇ ਨਹੀਂ ਛੱਡਦੇ, ਜਦ ਪੂਰਾ ਪੱਧਰਾ ਨਹੀਂ ਹੁੰਦਾ।
ਆ ਟੋ ਫਾਈਨਲ ਹੋਇਆ ਨਹੀਂ ਹਲੇ ਹੈ? ਮੈਂ ਤਾਂ ਕਿਹਾ ਤੇਰਾ ਫਾਈਨਲ ਹੋ ਗਿਆ।
ਆਇਆ ਤੇ ਮਾਲਕ ਮਿਸਤਰੀ ਨੂੰ ਬੁਲਾਉਂਦੇ ਆ, ਬਹੁਤ ਖੁਸ਼ ਹੋ ਕੇ ਬੁਲਾਉਂਦੇ ਆ।
ਹਾਂ।
ਜਾਂ ਕੱਢਣ ਜਾਂਦੇ ਆ, ਫਿਰ ਦੋ ਦੋ ਅੱਖਾਂ ਕੱਢੀ ਜਾਂਦੇ ਆ ਵੀ ਇਹ ਜਾਂਦਾ।
ਹੱਥ ਜੋੜ ਕੇ ਬਾਬਾ ਚਲੇ ਜਾ, ਉਹ ਕੰਮ ਹੈ।
ਮਿਸਤਰੀ ਫਿਰ ਲੇਬਰ ਵਾਲੇ ਨੂੰ ਅੱਖਾਂ ਕੱਢੀ ਜਾਂਦਾ, ਸਾਰੇ ਸਮਾਨ ਹੀ ਨਹੀਂ ਪੂਰਾ ਕਰਦੇ। ਆ ਚੱਕ।
ਗੱਲ ਸਾਲੀ ਨਾਲ ਆ ਵੀ।
ਬੰਦੇ ਰੰਗੀਲੇ ਬਾਈ ਸਾਰੇ। ਕਾਲੇ ਉਹ ਯਾਰ ਜਾਮਨ ਕਰੰਟ ਲੱਗ ਗਿਆ ਨਿੰਮ ਨੂੰ। ਬਾਈ ਸਾਡੀ ਮੋਟਰ 'ਤੇ ਖੜੀ ਤੀ ਨਿੰਮ, ਪਤਾ ਨਹੀਂ ਇਹਨੂੰ ਕਰੰਟ ਲੱਗ ਗਿਆ, ਕਿਆ ਸਿਸਟਮ ਆ, ਸਾਰੀ ਸੁੱਕ ਗਈ।
ਇਹਦਾ ਆਹੀ ਹਾਲ ਆ ਜੀ।
ਹਾਂ।
ਆਹੀ ਪੱਤੇ ਝੜ ਗਏ ਜੀ ਇਹਦੇ ਜੀ।
ਹਰੀ ਹੋ ਜਾਣਾ ਨੇ ਆਪੇ।
ਹੋ ਜੂਗੀ ਫੇਰ ਤਾਂ ਹੋ ਜੂਗੀ, ਮੈਨੂੰ ਤਾਂ ਐਂ ਲੱਗਦਾ ਕਿ ਕਰੰਟ ਲੱਗ ਗਿਆ ਹੁੰਦਾ। ਦੇਖ ਕਾਲੇ।
ਸੁੱਕ ਗਈ ਜੀ, ਹਾਂਜੀ।
ਸੁੱਕ ਗਈ ਨਾ? ਹਾਂ, ਜੇ ਹੁਣ ਕਿਸੇ ਨੇ ਟਕੋਰ ਕਰਨੀ ਆ, ਹੁਣ ਤਾਂ ਟਾਹਣਾ ਵੱਢ ਕੇ ਡਬੋਣਾ ਪੈਣਾ ਹੈ, ਪੱਤੇ ਤਾਂ ਹੈ ਨਹੀਂ।
ਹਾਂ ਜੀ, ਆਹ ਦੇਖੋ ਜੀ, ਕੱਪੜੇ ਸੁੱਕਣੇ ਪਾਏ ਵੀ ਜੀ।
ਮੇਰੀ ਗੱਲ ਤਾਂ ਸੁਣ, ਹੁਣ ਜਿਹੜਾ ਮੈਂ ਤੈਨੂੰ ਕਹਿੰਦਾ ਏ, ਆਪਾਂ ਕਹਿੰਦੇ ਪੱਤੇ ਦੀ ਟਕੋਰ ਕਰਨੀ, ਹੁੰਦਾ ਟਾਹਣਾ ਵੱਢ ਕੇ ਹੀ ਡਬੋਣਾ ਪੈਣਾ ਨਾ ਵਿੱਚ ਪਾਣੀ ਦੇ।
ਉਹਦਾ ਦਾਤਣ ਗਿੱਲੀ ਕਰਕੇ ਘਸਾਉਣੀ ਪੈਣੀ ਜੀ।
ਕਾਲੇ ਆਹ ਬਾਈ ਨੇ ਲਾਲ ਬੰਨ੍ਹ ਲਿਆ ਕੱਪੜਾ।
ਇਹ ਨੇ ਜੀ, ਇਹ ਲਾਲੇ ਬੰਨ੍ਹਦਾ ਜੀ।
ਇਹਦਾ ਮੈਨੂੰ ਐਂ ਲੱਗਦਾ ਕਿ ਨਾਰੀਅਲ ਨਹਿਰ ਚ ਸਿੱਟਣਾ ਹੁੰਦਾ, ਐਂ ਬੰਨ੍ਹ ਲਿਆ ਉੱਪਰ।
ਨਾਰੀਅਲ ਸਿੱਟਣਾ ਹੁੰਦਾ ਏ।
ਬਾਈ, ਇਹੋ ਜਿਹਾ ਕੱਪੜਾ ਪਤਾ ਕੌਣ ਬੰਨ੍ਹਦੇ ਆ? ਜਿਹੜੇ ਟ੍ਰੇਨ ਟਰੂਨ ਰੋਕਦੇ ਆ। ਲਾਲ ਪੱਗ ਹੁੰਦੀ ਕਾਲੇ ਉਹਨਾਂ ਦੀ।
ਉਹੀ ਬੰਨ੍ਹਦੇ ਆ ਜੀ।
ਉਹੀ ਬੰਨ੍ਹਦੇ ਆ, ਵਿਆਹ ਨੂੰ ਵੀ ਬੰਨ੍ਹਦੇ ਪਰ ਲਾਲ ਬਾਈ।
ਲਾਲ ਪੱਗ ਹੁੰਦੀ ਹੈ ਜੀ ਉਹ।